ਆਪਣੀ ਚਿੜੀ ਮਾਰ ਟੀਮ ਦੇ ਨਾਲ ਮੈਂ ਸਭ ਤੋਂ ਪਹਿਲਾਂ ਪੋਚਿੰਕੀ ਵਿੱਚ ਲੈਂਡ ਕੀਤਾ ਅਤੇ ਉਸ ਤੋਂ ਬਾਅਦ ਭੈਣੇ ਭੈਣੇ ਠੱਪਾ। ਵਿਚਾਰੀ ਨੂੰ ਗੰਨ ਵੀ ਨਸੀਬ ਨਹੀਂ ਹੋਈ ਅਤੇ ਜਿਹਨੂੰ ਗੰਨ ਨਸੀਬ ਹੋਈ, ਉਹਨੂੰ ਜੀਣਾ ਨਸੀਬ ਨਹੀਂ ਹੋਇਆ। ਇਸ ਤੋਂ ਪਹਿਲਾਂ ਕਿ ਕੋਈ ਹੋਰ ਕਮਰੇ ਦੇ ਉੱਪਰ ਆ ਜੇ, ਮੈਂ ਜਲਦੀ ਤੋਂ ਜਲਦੀ ਗੰਨ ਵਿੱਚ ਗੋਲੀਆਂ ਜਿਹੜੀਆਂ ਉਹ ਰੀਲੋਡ ਕਰ ਲੈਂਦਾ ਵਾਂ। ਓਏ, ਗੋਲੀਆਂ ਦੀ ਆਵਾਜ਼! ਅੱਛਾ ਲੈ, ਮੈਂ ਦੀਦੀ ਨੂੰ ਤਾਂ ਪਰਮਾਤਮਾ ਦੇ ਨਾਲ ਮਿਲਾਉਣਾ ਹੀ ਭੁੱਲ ਗਿਆ। ਓਹੋ ਹੋ, ਮੇਰੇ ਦੋਸਤ ਨੇ ਉਹਦੀ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾਉਣ ਵਿੱਚ ਮੇਰੀ ਮਦਦ ਕੀਤੀ ਤੇ ਕਿੱਲ ਤੇ ਆਖਰ ਮੈਨੂੰ ਹੀ ਪੈਣਾ ਹੈ। ਦੋ ਕਿੱਲ ਆਸਾਨੀ ਦੇ ਨਾਲ ਮਿਲ ਚੁੱਕੇ ਸਨ ਤੇ ਹੁਣ ਮੈਂ ਤੀਸਰੇ ਕਿੱਲ ਦੀ ਭਾਲ ਵਿੱਚ। ਇੱਕ ਬੰਦੇ ਨੂੰ ਆਸਾਨੀ ਨਾਲ ਟਿਕਾਣੇ ਲਾਉਣ 'ਚ ਕਾਮਯਾਬ ਹੋ ਗਿਆ। ਗੰਨ ਨੂੰ ਫਿਰ ਤੋਂ ਰੀਲੋਡ ਕੀਤਾ, ਉਸ ਦੇ ਬਕਸੇ ਫੋਲੇ ਅਤੇ ਜ਼ਰੂਰੀ ਸਮਾਨ ਜਲਦੀ ਤੋਂ ਜਲਦੀ ਇਕੱਠਾ ਕੀਤਾ। ਆਜੋ ਵੀਰ ਜੀ ਬਾਹਰ, ਠੱਪਾ। ਲਓ ਜੀ, ਇੱਕ ਬੰਦੇ ਨੂੰ ਮੈਂ ਹੋਰ ਆਸਾਨੀ ਨਾਲ। ਲਓ ਜੀ, ਜਦੋਂ ਵੀ ਕੋਈ ਜ਼ਰੂਰੀ ਕੰਮ ਕਰਨ ਜਾਈਏ, ਗੰਨ ਰਿਲੋਡ ਲੈ ਜਾਂਦੀ ਹੈ। ਚੌਥੇ ਬੰਦੇ ਨੂੰ ਕਿੱਲ ਕੀਤਾ, ਉਸ ਦਾ ਬੈਗ ਫੋਲਿਆ, ਉਸ ਵਿੱਚੋਂ 5 56 ਦੀਆਂ ਗੋਲੀਆਂ, ਸਮੋਕ ਬੰਬ ਤੇ ਹੋਰ ਕਈ ਕੁਛ ਬਥੇਰਾ ਸਮਾਨ ਮਿਲ ਚੁੱਕਿਆ ਸੀ। ਅਤੇ ਉਸ ਤੋਂ ਬਾਅਦ ਲੱਭਦਿਆਂ ਲਭਾਉਂਦਿਆਂ, ਟੱਪਦਿਆਂ ਟਪਾਉਂਦਿਆਂ ਮੈਂ ਗੋਲੀਆਂ ਦੇ ਤੇਜ਼ ਖੜਾਕੇ ਵਿੱਚ ਬੰਦਿਆਂ ਦੀ ਭਾਲ ਵਿੱਚ ਇੱਧਰ ਉੱਧਰ ਭਟਕ ਰਿਹਾ ਸੀ। ਆਹਾ, ਕਾਲੇ ਸੂਟ ਵਾਲਾ ਵੀਰ ਮੇਰਾ ਸਾਥੀ ਤੇ ਐ ਮੈਨੂੰ ਕਵਰ ਫਾਇਰ ਦੇ ਰਿਹਾ ਸੀ ਜਿਵੇਂ ਮੱਝ ਨੂੰ ਛੱਪੜ ਚੋਂ ਕੱਢੀਦਾ। ਚਲੋ ਜੀ, ਇੱਕ ਮੇਰੇ ਸਾਥੀ ਨੇ ਇੱਕ ਹੋਰ ਬੰਦਾ ਟਿਕਾਣੇ ਲਗਾ ਦਿੱਤਾ ਸੀ ਅਤੇ ਮੈਂ ਅੱਗੇ ਆ। ਮਹਾਰਾਜ, ਤੁਸੀਂ ਇੱਥੇ ਲੁਕੇ ਕੀ ਕਰਦੇ ਸੀ? ਚਲੋ, ਤੁਹਾਨੂੰ ਵੀ ਨੌਕ ਆਊਟ ਕਰਦੇ ਹਾਂ। ਚਲੋ ਵੇਲੇ ਨਾਲ ਘਰੇ ਤੁਸੀਂ ਵੀ। ਬਕਸਾ ਫੋਲਿਆ, ਕੋਈ ਬਹੁਤ ਸਾਰਾ ਤਾਂ ਸਮਾਨ ਨਹੀਂ ਸੀ। ਉਹ ਵੀਰ, ਤੂੰ ਉਹਨੂੰ ਲੱਭ ਲਾ, ਇੱਥੇ ਖਲੋਤਾ ਮਰੇ ਤੂੰ। ਤਈਓ ਚਿੜੀ ਮਾਰ ਨਾਮ ਇਹਨਾਂ ਦੇ ਲਈ ਫੱਬਦਾ ਵਾ। ਉਹ ਮਹਾਰਾਜ ਵੀਰ ਜੀ, ਤੁਸੀਂ ਇੱਕ ਮਿੰਟ, ਗੰਨ ਨੂੰ ਲੋਡ ਕਰ ਲੈਣ। ਖੜ੍ਹ ਜਾ ਮੇਰਾ ਭਰਾ ਤੂੰ। ਆਹਾ ਹਾ, ਕਿੱਡੇ ਸਟਾਈਲ ਨਾਲ ਸ਼ੋਟ ਮਾਰ ਲੈ ਭਰਾਵਾ, ਲੈ ਸੌਖਾ ਹੁਣ। ਲਓ ਜੀ, ਤੁਸੀਂ ਵੀ ਆਓ ਮਹਾਰਾਜ, ਤੁਹਾਨੂੰ ਵੀ ਮੱਕੂ ਦਾਣਾ ਦੇ ਹੀ ਦਿੰਦੇ ਆ। You are the first ace eliminator ਦਾ ਜਿਹੜਾ ਅਵਾਰਡ ਹੈ, ਉਹ ਮੇਰੀ ਸਕਰੀਨ ਤੇ ਸ਼ੋਅ ਹੋ ਚੁੱਕਾ ਹੈ। ਨਾਲ ਦੀ ਨਾਲ ਮੈਂ ਆਪਣੀ ਹੈਲਥ ਨੂੰ ਰਿਕਵਰ ਕਰ ਲਵਾਂ। ਇਹਨਾਂ ਨਾਲ ਲੜਦੇ ਲੜਦੇ ਮੇਰੀ ਹੈਲਥ ਕਾਫੀ ਥੋੜ੍ਹੀ ਹੋ ਚੁੱਕੀ ਆ। ਆਸ-ਪਾਸ ਕੋਈ ਬੰਦਾ ਦਿਖਾਈ ਨਹੀਂ ਦੇ ਰਿਹਾ। ਕਿਉਂ ਨਾ ਮੈਂ ਆਪਣਾ ਜਿਹੜਾ ਇਮੋਟ ਆ ਉਹ ਯੂਜ਼ ਕਰ ਲਾਂ। ਆਹਾ ਹਾ ਹਾ, ਇਹ ਮੇਰਾ ਫੇਵਰੇਟ ਰਹਿ ਚੁੱਕਿਆ ਵਾ। ਓ ਹੋ ਹੋ, ਮਾਮਾ ਇਮੋਟ ਖਰਾਬ ਕਰਤਾ ਈ, ਤੇਰਾ ਕੱਖ ਨਾ ਰਵੇ ਨੈਸ਼ਾ। ਮਾਮਾ ਮੇਰਾ ਬੇੜਾ ਹੀ ਗਰਕ ਕਰ ਛੱਡਿਆ ਈ। ਨੈਸ਼ ਨਾ ਹੋਵੇ, ਸਾਰਾ ਇਮੋਟ ਖਰਾਬ ਕੀਤਾ। ਇੰਨੀ ਮਿਹਨਤ ਨਾਲ pubg ਨੂੰ ਪੂਰੀ ਰੋਟਾ ਤੇਰੇ ਤੇ ਮੈਂ ਪੂਰਾ ਗੁੱਸਾ ਕੱਢੂੰਗਾ ਨਾ। ਖੜ੍ਹ ਜਾ ਤੂੰ।
ਖੜ੍ਹ ਜਾ ਮਾਮਾ, ਲੱਗਦਾ ਤੂੰ ਵੀ ਉਹਦਾ ਸਾਥੀ। ਉਹ ਚੱਲ ਇੱਕ ਮਿੰਟ, ਆਹ ਲੈ ਫੜ। ਗੁੱਸਾ ਚੜ੍ਹਾ ਛੱਡਿਆ ਮੈਨੂੰ ਇਹਨਾਂ ਨੇ। ਬੌਸ, ਆਹਾ, ਕਿਹੜਾ ਗੋਲੀਆਂ ਮਾਰਨ ਦਿਆ ਮਰਿਆ ਤੂੰ ਵੀ ਆ ਜਾ ਭਰਾਵਾ। ਸੋ ਮੇਰੇ ਖਾਤੇ ਵਿੱਚ ਟੋਟਲ ਹੁਣ ਤੱਕ 10 ਬੰਦੇ ਜੁੜ ਚੁੱਕੇ ਨੇ। PUBG ਵਾਲਿਆਂ ਨੇ ਮੈਨੂੰ ਖੁਸ਼ ਹੋ ਕੇ ਇੱਕ ਇਮੋਟ ਦਿੱਤਾ ਸੀ, ਮੈਂ ਬੜਾ ਹੀ ਪਿਆਰ ਨਾਲ ਪ੍ਰੈਸ ਕਰਕੇ ਸਟਾਈਲ ਮਾਰਨ ਲੱਗਾ ਸੀ, ਪਰ ਪਿੱਛੋਂ ਕੋਈ ਨੈਸ਼ ਆ ਗਿਆ। ਚਲੋ ਨਾਲ ਦੀ ਨਾਲ ਹੁਣ ਮੈਂ ਆਪਣੀ ਜਿਹੜੀ ਹੈਲਥ ਨੂੰ ਰਿਕਵਰ ਕਰ ਲਿਆ। ਉਹ ਤੂੰ ਭਰਾਵਾ ਲੁੱਟ ਲਾ, ਤੂੰ ਮੇਲਾ ਲੁੱਟ ਲਾ। ਲੈ, ਉਹ ਇੰਨੇ ਮਰੇ ਬਕਸੇ ਪਏ, ਤੈਨੂੰ ਗੋਲੀਆਂ ਦਾ ਰੱਜ ਨਹੀਂ ਆਉਂਦਾ, ਚਿੜੀ ਮਾਰਨਾ ਹੋਵੇ ਤੂੰ। ਕਿਉਂ ਨਾ ਇੱਕ ਠੰਡਾ ਮੈਂ ਵੀ ਖੋਲ੍ਹ ਕੇ ਪੀ ਨਾ ਲਵਾਂ, ਜਿਹਨੂੰ ਤੁਸੀਂ ਭਰਾਵੋ ਐਨਰਜੀ ਡਰਿੰਕ ਕਹਿੰਦੇ ਨੇ। ਸਾਡੇ ਵਰਗੇ ਦੇਸੀ ਉਹਨੂੰ ਠੰਡਾ ਹੀ ਕਹਿੰਦੇ ਨੇ ਭਾਊ। ਵੱਧ ਤੋਂ ਵੱਧ ਬੱਤੇ ਦਾ ਕਹਿਣ ਕਹਿ ਦਈਦਾ। ਹੈਂ ਓਏ, ਬੜੀ ਸ਼ਾਂਤੀ ਹੋ ਗਈ ਇੱਥੇ। ਲੱਗਦਾ ਮਾਮਾ ਸਾਰੇ ਬੰਦੇ ਠੋਕਤੇ ਈ। 10 ਤੇ ਇਕੱਲੇ ਨੇ ਮੈਂ ਹੀ ਮਾਰਤੇ, ਤੁਸੀਂ ਕਿੰਨੇ ਕਿੰਨੇ ਮਾਰੇ ਜੇ? ਉਹ ਮਾਮਾ ਸਕੋਪ ਸਕਾਪ ਲਾ ਕੇ ਵੇਖ ਲੈ ਇਹਨਾਂ ਨੂੰ, ਬੁੱਤ ਬਣ ਕੇ ਖਲੋਤਾ ਉੱਥੇ। ਇਹ ਮੇਰੇ ਨਾਲ ਅੱਜ ਤੱਕ ਜਿੰਨੇ ਵੀ ਸਾਥੀ ਆਏ ਇਹਨਾਂ ਨਾਲ, ਉਹ ਗਏ ਗੁਜ਼ਰੇ ਹੀ ਆਏ ਨੇ, ਕਾਹੇ ਜੋਗੇ ਨੇ ਨਹੀਂ। ਚਲੋ ਮੈਨੂੰ ਤਾਂ ਕੋਈ ਹੀਲਾ ਕਰਨਾ ਹੀ ਪੈਣਾ ਗੇਮ ਜਿੱਤਣ ਲਈ। ਮੇਰਾ ਸਾਥੀ ਕਿਸੇ ਨੂੰ ਲੱਗਦਾ ਘੇਰ ਕੇ ਬੈਠਾ, ਉਹਦੇ ਕੋਲ ਜਾ ਕੇ ਵੇਖਦਾ ਵਾਂ। ਮਾਰੇ ਕਿਹਨੂੰ ਘੇਰਿਆ ਜੇ? ਲੈ ਫਟੇ ਮੂੰਹ ਤੇਰਾ। ਉਹ ਮਾਮਾ ਭੰਗ ਖਾਧੀ, ਅੰਨ੍ਹੇ ਵਾਹ ਹੀ ਕੰਧ 'ਚ ਗੋਲੀਆਂ ਮਾਰੀ ਜਾਂਦਾ ਈ, ਉੱਥੇ ਕੋਈ ਵੀ ਨਹੀਂ। ਹੱਦ ਹੀ ਹੋ ਗਈ ਇਹਨਾਂ ਵਾਲੀ। ਮੈਂ ਕਿਹਾ ਚਲੋ ਛੱਤ ਤੇ ਜਾ ਕੇ ਦੇਖਦਾ ਵਾਂ। ਆਹ ਦੋ ਵੀਰ ਆਉਂਦੇ ਸਾਹਮਣੇ ਗੱਡੀ ਤੇ, ਕਿਉਂ ਨਾ ਇਹਨਾਂ ਨੂੰ ਘੇਰੀਏ। ਆ ਰੁਕਿਓ ਵੀਰ ਜੀ, ਮਾੜਾ ਜਿਹਾ ਟੋਲ ਪਰਚੀ ਕਟਾਇਓ। ਲਓ ਜੀ, ਇੱਕ ਤੇ ਲੌਕ ਹੋ ਗਿਆ, ਦੂਜਾ ਵਿਚਾਰਾ, ਦੂਜਾ ਹੀ ਮੈਨੂੰ ਇੰਨਾ ਐਕਸਪਰਟ ਨਹੀਂ ਲੱਗਦਾ, ਨਵਾਂ ਹੀ ਲੱਗਦਾ, ਇਹਨੇ ਕੋਈ ਨਿਆਣਾ ਹੀ ਲੱਗਦਾ ਸੀ। ਚਲੋ ਦੋ ਬੰਦੇ ਹੋਰ ਖਾਤੇ 'ਚ ਪਏ, ਟੋਟਲ ਹੋ ਗਏ 12। ਲਓ ਜੀ, ਗੱਡੀ ਦਾ ਡਰਾਈਵਿੰਗ ਦਾ ਨਾਲੇ ਤੇ ਆਨੰਦ ਲੈ ਲਈਏ। ਓਏ ਆ ਜਾ ਭਰਾ, ਚੱਲੀਏ, ਆ ਜਾ ਮੇਰਾ ਵੀਰ। ਵੇਹਨੇ ਆ ਕੋਈ ਇੱਥੇ ਤਾਂ ਕੋਈ ਬੰਦਾ ਰਹਿ ਨਹੀਂ ਗਿਆ ਲੱਗਦਾ। ਉਹ ਹਾਂ ਵੀਰ ਤੂੰ, ਅੱਛਾ। ਉਹ ਭਰਾਵਾ ਦੋ ਜਾਣੇ ਪਹਿਲਾਂ ਹੀ ਬੈਠੇ ਆ, ਤੇਰੇ ਬਹਿਣ ਦੀ ਜਗ੍ਹਾ ਨਹੀਂ ਹੈਗੀ। ਉਹ ਵੀਰ ਮੰਨੀਦਾ ਹੁੰਦਾ ਵਾ, ਤੈਨੂੰ ਕਿੱਥੇ ਬਿਠਾਈਏ ਹੁਣ? ਰੁਕ ਜਾ ਬਸ, ਮੈਂ ਥੋੜ੍ਹੀ ਦੂਰ ਤੋਂ ਇੱਕ ਨਵੀਂ ਗੱਡੀ ਤੇਰੇ ਵਾਸਤੇ ਲੈ ਕੇ ਆਇਆ, ਫਿਰ ਆਪਾਂ ਚਾਰੇ ਵੀਰ ਵੀਰ ਬਹਿ ਕੇ ਮੇਲਾ ਵੇਖਣ ਚੱਲਾਂਗੇ। ਬੱਗੀ ਹੈਗੀ ਆ, ਪਰ ਬੱਗੀ ਵਿੱਚ ਵੀ ਸਿਰਫ ਦੋ ਹੀ ਜਾਣੇ ਬੈਠਣੇ ਆ, ਤੇ ਮੈਂ ਵੇਖਣ ਦਿਆ ਕੋਈ ਚਾਰ ਬੰਦਿਆਂ ਵਾਲੀ ਗੱਡੀ ਸਾਨੂੰ ਮਿਲ ਜਾਵੇ। ਚਲੋ ਇੱਕ ਟਰੱਕ ਖੜ੍ਹਾ ਮਿਲ ਗਿਆ ਜਿਹਦੇ ਵਿੱਚ ਅਸੀਂ ਚੌਵੇਂ ਆਸਾਨੀ ਨਾਲ ਬੈਠ ਸਕਦੇ ਹਾਂ। ਉਹ ਆ ਜਾ ਭਰਾਵਾ, ਛੱਡ ਦੇ ਆ ਗੱਡੀ, ਛੇਤੀ ਆ ਜਾ। ਉਹ ਫਿੱਟੇ ਮੂੰਹ।
ਉਹ ਦਫਾ ਕਰ ਪਰਾਂ। ਵੀਰ ਜੀ, ਤੁਸੀਂ ਕਿੱਧਰ ਕਾਹਲੀ ਕਾਹਲੀ ਭੱਜੇ ਜਾਂਦੇ ਹੋ? ਠੱਪਾ। ਓ ਹੋ ਹੋ ਹੋ, ਲੱਗਦਾ ਹੈ ਮੈਨੂੰ ਠੱਪਾ ਕਰਕੇ ਰਹੂਗਾ। ਕੋਈ ਗੱਲ ਨਹੀਂ, ਇੱਕ ਵਾਰ ਫੇਰ। ਜੀ ਨਹੀਂ ਗੋਲੀ ਵੱਜਣੀ ਤੁਹਾਡੀ। ਆ ਲਓ ਜੀ, ਲਓ ਜੀ, ਇੱਕ ਬੰਦੇ ਦਾ ਕਿੱਲ ਹੋਰ ਮਿਲ ਗਿਆ ਮੈਨੂੰ। ਪਿੱਛੇ ਮੁੜ ਕੇ ਵੇਖਿਆ ਤੇ ਹੋਰ ਹੀ ਚਮਤਕਾਰ ਹੋਇਆ ਸੀ, ਮੇਰੇ ਬੰਦੇ ਨੂੰ ਕਿਸੇ ਨੇ ਲੌਕ ਕੀਤਾ। ਖੜ੍ਹ ਜਾ ਤੇਰੀ, ਤੂੰ ਕੌਣ ਹੋਏ ਮੇਰੇ ਚਿੜੀ ਮਾਰਾ ਨੂੰ ਲੌਕ ਕਰਨ ਵਾਲਾ? ਰੁਕ ਜਾ ਭਰਾਵਾ, ਰੁਕ ਜਾ, ਸਾਹ ਰੋਕ ਕੇ ਰੱਖ। ਆ ਗਿਆ ਤੇਰੇ ਕੋਲ, ਆ ਗਿਆ ਵੀਰ, ਆ ਗਿਆ ਮੈਂ। ਉਹ ਤੂੰ ਰਿਵਾਈਵ ਹੀ ਕਰ ਦੇ ਮਾਮਾ ਨੂੰ, ਲਾਗੇ ਵੇਖੀ ਜਾਂਦਾ। ਖੜ੍ਹ ਜਾ ਮਾਮਾ, ਮੇਰੇ ਬੰਦੇ ਨੂੰ ਤੂੰ ਕੌਣ ਹੁੰਦਾ ਲੌਕ ਕਰਨ ਵਾਲਾ? ਕਰ ਰਿਵਾਈਵ ਕਰ ਵੀਰ ਨੂੰ ਛੇਤੀ। ਇੱਕ ਹਮੇਸ਼ਾ ਗੱਲ ਚੇਤੇ ਰੱਖਿਆ ਕਰੋ, ਜਦੋਂ ਵੀ ਇਹੋ ਜਿਹੀ ਮੁਸ਼ਕਲ 'ਚ ਹੋ, ਸਭ ਤੋਂ ਪਹਿਲਾਂ ਲਾਗੇ ਸਮੋਕ ਬੰਬ ਸੁੱਟੀ ਦਾ ਵਾ। ਕਿੰਨੀ ਵਾਰ ਤੁਹਾਨੂੰ ਸਮਝਾਇਆ, ਪਰ ਤੁਹਾਡੇ ਖਾਨੇ ਨਹੀਂ ਪੈਂਦੀ। ਧੂੰਆਂ ਕਰ ਲਓ ਮਰੇ, ਦੂਜੇ ਨੂੰ ਤਾਂ ਨਾ ਲੌਕ ਕਰਿਓ। ਉਹ ਐ ਵੇਖਣ ਦਿਆ ਸੀ ਜਿਵੇਂ ਕੋਈ ਗੂੰਗੀ ਟਾਂਗੇ ਵੱਲ ਨੂੰ ਵੇਂਹਦੀ ਹੁੰਦੀ ਹੈ। ਹੁਣ ਮਾਮਾ ਹਿਰਦਾ ਭੱਜ ਕੇ ਗੱਡੀ ਜਲਦੀ ਗੱਡੀ ਵੱਲ ਨੂੰ। ਖੜ੍ਹ ਜੋ ਵੀਰ ਜੀ, ਇੱਕ ਠੰਡਾ ਤੇ ਪੀ ਲੈਣ ਦਿਓ, ਕਾਹਲੀ ਕਾਹਦੀ ਹੈ। ਚਲੋ ਵੀਰ ਜੀ, ਚੱਲੀਏ। ਸੋ ਸਾਨੂੰ ਜਾਂਦਿਆਂ ਜਾਂਦਿਆਂ ਪਤਾ ਲੱਗਾ ਕਿ ਸਾਡੇ ਚੌਥੇ ਸਾਥੀ ਨੂੰ ਕੁਝ ਬੰਦਿਆਂ ਵੱਲੋਂ ਮਾਰ ਦਿੱਤਾ ਗਿਆ ਸੀ। ਹੁਣ ਸਿਰਫ ਅਸੀਂ ਤਿੰਨ ਰਹਿ ਗਏ ਸੀ।
ਕਾਲੇ ਪਾਣੀਓਂ ਮੌੜ ਨੂੰ ਖੱਤ ਕਿਸਨੇ ਪਾਇਆ, ਬਦਲਾ ਲੈ ਲਈਂ ਸੋਹਣਿਆ ਜੇ ਵਾਦਾ ਜਾਇਆ, ਬਦਲਾ ਲੈ ਲਈਂ ਸੋਹਣਿਆ ਜੇ ਵਾਦਾ ਜਾਇਆ।
ਇੱਕ ਬੰਦੇ ਨੂੰ ਲੌਕ ਕਰਨ ਦੇ ਵਿੱਚ ਮੈਂ ਕਾਮਯਾਬ ਰਿਹਾ, ਦੂਜਾ ਰਿਵਾਈਵ ਕਰਨ ਆਇਆ ਸੀ ਉਹਦਾ ਸਾਥੀ, ਉਹਨੂੰ ਵੀ ਮੈਂ ਲੌਕ ਕਰ ਦਿੱਤਾ ਤੇ ਤੀਜਾ ਉਹਨਾਂ ਦੇ ਲਾਗੇ ਬੰਨੇ ਘੁੰਮ ਰਿਹਾ ਸੀ, ਜਿਹਨੇ ਸਾਡੇ ਸਾਥੀ ਨੂੰ ਗੋਲੀਆਂ ਮਾਰ ਕੇ ਮਾਰਿਆ ਸੀ। ਆ ਜਾ ਵੀਰ ਤੂੰ ਵੀ। ਇਹ ਆ ਲੈ ਖਾ। ਲਓ ਜੀ, ਬਦਲਾ ਲੈ ਚੁੱਕੇ ਹਾਂ ਅਸੀਂ ਆਪਣੇ ਸਾਥੀ ਦੀ ਮੌਤ ਦਾ, ਰਿਵੈਂਜ ਟੇਕਨ।
ਕਿਉਂ ਬਣਦੀ ਆ ਫਿਰ ਧੱਕ ਚੈਂਪੀਅਨ।
ਮੈਂ ਟੋਟਲ ਹੁਣ ਤੱਕ 17 ਬੰਦੇ ਖਤਮ ਕਰ ਚੁੱਕਿਆ ਸੀ, ਸਿਰਫ 21 ਬੰਦੇ ਜਿਹੜੇ ਉਹ ਬਚੇ ਸਨ। ਗੱਡੀ ਦੇ ਟਾਇਰਾਂ ਦੇ ਨਿਸ਼ਾਨ ਆਪਣੇ ਵੱਲ ਨੂੰ ਆਉਂਦਾ ਵੇਖ ਕੇ ਮੈਂ ਹੇਠਾਂ ਵੱਲ ਨੂੰ ਬੈਠ ਗਿਆ। ਕੰਧ ਦੇ ਓਹਲੇ ਬੈਠ ਕੇ ਮੈਨੂੰ ਪਤਾ ਲੱਗ ਗਿਆ ਕਿ ਬੰਦਾ ਮੇਰੇ ਘਰ ਦੇ ਪਿਛਲੇ ਪਾਸੇ ਗੱਡੀ ਰੋਕ ਕੇ ਘਰ ਦੇ ਵਿੱਚ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਜਲਦੀ ਨਾਲ ਪੌੜੀਆਂ ਚੜ੍ਹ ਗਿਆ। ਆ ਲਓ ਵੀਰ ਜੀ, ਠੱਪਾ। ਲਓ ਜੀ, ਵੀਰ ਜੀ ਹੁਣੀ ਤੇ ਪਰਲੋਕ ਸਿਧਾਰ ਗਏ। ਟੋਟਲ 18 ਬੰਦੇ ਮੇਰੇ ਖਾਤੇ ਵਿੱਚ ਜੁੜ ਚੁੱਕੇ ਸਨ, 17 ਬਾਕੀ ਸਨ। ਤੇ ਬੈਗ ਵਿੱਚ ਬਹੁਤ ਸਾਰੀ ਲੁੱਟ ਦਾ ਸਮਾਨ ਸੀ। ਮੈਂ ਆਪਣੀ ਹੈਲਥ ਨੂੰ ਨਾਲ ਦੇ ਨਾਲ ਹੀ ਰਿਕਵਰ ਕੀਤਾ। ਉਸ ਤੋਂ ਬਾਅਦ ਮੈਂ ਇਸੇ ਬੰਦੇ ਦੀ ਬੱਗੀ ਚੁੱਕੀ ਅਤੇ ਲਾਲ ਧੂਏ ਵੱਲ ਨੂੰ ਵਧਿਆ। ਡਰੋਪ ਜ਼ਮੀਨ ਤੇ ਹੇਠਾਂ ਡਿੱਗ ਪਿਆ ਸੀ। ਮੇਰਾ ਸਾਥੀ ਵੀ ਡਰੋਪ ਵੱਲ ਨੂੰ ਵਧ ਰਿਹਾ ਸੀ।
ਇਸ ਤੋਂ ਪਹਿਲਾਂ ਮੇਰਾ ਸਾਥੀ ਡਰੋਪ ਨੂੰ ਲੁੱਟਦਾ, ਮੈਂ ਜਲਦੀ ਨਾਲ ਉਤਰਿਆ ਤੇ ਡਰੋਪ ਵਿੱਚ ਵੇਖਿਆ, ਸਿਰਫ 8x ਤੇ ਹੈਲਮਟ ਹੀ ਮੈਨੂੰ ਮਿਲ ਚੁੱਕਿਆ ਸੀ। ਐਂ ਲੱਗਦਾ ਸੀ ਕਿ ਮੇਰੇ ਸਾਥੀ ਡਰੋਪ ਲੁੱਟ ਕੇ ਪਹਿਲਾਂ ਹੀ ਇੱਥੋਂ ਨਿਕਲ ਚੁੱਕੇ ਸਨ। ਸੋ ਮੈਂ ਦੁਬਾਰਾ ਬੱਗੀ ਲਈ ਤੇ ਮੈਂ ਵੀ ਇੱਥੋਂ ਜਲਦੀ ਤੋਂ ਜਲਦੀ ਨਿਕਲਦਾ ਹੋਇਆ ਪਹਾੜੀ ਵੱਲ ਨੂੰ ਵੱਧ ਗਿਆ, ਕਿਉਂਕਿ ਮੈਨੂੰ ਪਤਾ ਸੀ ਕਿ ਡਰੋਪ ਲੁੱਟਣ ਲਈ ਹੋਰ ਬੰਦੇ ਜਲਦੀ ਜਲਦੀ ਇੱਥੇ ਨਜ਼ਦੀਕ ਹੀ ਆ ਜਾਣਗੇ। ਡਰੋਪ ਵੱਲ ਨੂੰ ਆਪਣਾ ਸਕੋਪ ਇੱਦਾਂ ਲਗਾਇਆ ਜਿਵੇਂ ਬਿੱਲੀ ਕਬੂਤਰ ਨੂੰ ਵੇਖ ਕੇ ਸ਼ਹਿ ਮਾਰ ਕੇ ਬੈਠ ਜਾਂਦੀ ਹੈ। ਮੇਰਾ ਸਾਥੀ ਵੀ ਬੈਠ ਗਿਆ। ਇੰਨੇ ਨੂੰ ਇੱਕ ਬੰਦੇ ਨੇ ਸਾਡੇ 'ਤੇ ਹਮਲਾ ਕਰਨਾ ਚਾਹਿਆ। ਉਹਦੇ ਹਮਲੇ ਦਾ ਮੈਂ ਮੂੰਹ ਤੋੜ ਜਵਾਬ ਦਿੰਦਿਆਂ ਉਸ ਨੂੰ ਲੌਕ ਕਰ ਦਿੱਤਾ। ਉਹ ਦੁਬਾਰਾ ਆਪਣੇ ਆਪ ਰਿਵਾਈਵ ਨਾ ਹੋ ਜਾਏ, ਇਸ ਲਈ ਮੈਂ ਉਸ ਨੂੰ ਖਤਮ ਕਰ ਦਿੱਤਾ। ਇੱਧਰ ਮੇਰਾ ਚਿੜੀਮਾਰ ਸਾਥੀ ਇੱਕ ਬੰਦੇ 'ਤੇ ਨਿਸ਼ਾਨਾ ਲਗਾ ਰਿਹਾ ਸੀ। ਮੈਂ ਆਪਣਾ ਸਕੋਪ ਓਪਨ ਕੀਤਾ ਅਤੇ ਇੱਕ ਦੋ ਬਰਸਟ ਮਾਰ ਕੇ ਉਸ ਨੂੰ ਢੇਰ ਕਰ ਦਿੱਤਾ। ਕਾਹਲੀ ਦੇ ਨਾਲ ਮੈਂ ਇੱਕ ਛੋਟੀ ਪਹਾੜੀ ਦੇ ਪਿੱਛੇ ਜਾ ਕੇ ਲੁਕ ਗਿਆ। ਸਾਹਮਣੇ ਤੋਂ ਇੱਕ ਬੰਦਾ ਤਾਬੜਤੋੜ ਫਾਇਰਿੰਗ ਕਰ ਰਿਹਾ ਸੀ। ਮੈਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ। ਇਹ ਮੇਰੀ ਬਹੁਤ ਹੀ ਵੱਡੀ ਗਲਤੀ ਸੀ, ਕਿਉਂਕਿ ਉਸ ਦਾ ਦੂਸਰਾ ਸਾਥੀ ਮੈਨੂੰ ਪਿੱਛੇ ਤੋਂ ਲੌਕ ਕਰ ਚੁੱਕਾ ਸੀ। ਮੈਨੂੰ ਆਪਣੇ ਆਪ 'ਤੇ ਬਹੁਤ ਹੀ ਅਫਸੋਸ ਤੇ ਦੁੱਖ ਹੋ ਰਿਹਾ ਸੀ। ਮੈਂ ਆਪਣੇ ਸਾਥੀ ਵੱਲ ਨੂੰ ਰਿਵਾਈਵ ਦੀ ਮੰਗ ਕਰਕੇ ਅੱਗੇ ਵਧਿਆ। ਉਹ ਵੀ ਮੈਨੂੰ ਰਿਵਾਈਵ ਦੇਣ ਲਈ ਪਿੱਛੇ ਵੱਲ ਨੂੰ ਮੁੜਿਆ। ਮੈਂ ਇੱਕ ਪਹਾੜੀ ਦੇ ਪਿੱਛੇ ਫੇਰ ਜਾ ਲੁਕਿਆ, ਪਰ ਇੰਨੇ ਚਿਰ ਨੂੰ ਮੇਰੇ 'ਤੇ ਲਗਾਤਾਰ ਫਾਇਰਿੰਗ ਹੋ ਰਹੀ ਸੀ। ਮੈਂ ਅੱਗੇ ਨੂੰ ਵੀ ਨਹੀਂ ਵੱਧ ਸਕਦਾ ਸੀ ਤੇ ਨਾ ਹੀ ਪਿੱਛੇ ਨੂੰ ਜਾ ਸਕਦਾ ਸੀ, ਕਿਉਂਕਿ ਦੋਨੇ ਪਾਸੇ ਬੰਦੇ ਸਨ। ਪਰ ਗੇਮ ਅਜੇ ਚੱਲ ਰਹੀ ਸੀ। ਮੇਰਾ ਸਾਥੀ ਅਜੇ ਵੀ ਗੇਮ ਵਿੱਚ ਮੌਜੂਦ ਸੀ। ਅਸੀਂ ਤਿੰਨ ਜਾਣੇ ਹੁਣ ਗੇਮ ਵਿੱਚ ਮੌਜੂਦ ਨਹੀਂ ਸਨ। ਉਹ ਸਾਨੂੰ ਚਿਕਨ ਡਿਨਰ ਹਾਸਲ ਕਰਵਾਉਣ 'ਚ ਸਾਡੀ ਮਦਦ ਕਰਵਾ ਸਕਦਾ ਸੀ। ਉਸ ਨੇ 13 ਬੰਦੇ ਮਾਰੇ ਸਨ। ਉਸ ਨੇ ਆਪਣੀ ਹਿੰਮਤ ਨਹੀਂ ਹਾਰੀ ਤੇ ਉਸਨੇ ਆਪਣੇ ਸਕੋਪ ਦੇ ਨਾਲ ਇੱਕ ਭੱਜੇ ਆਉਂਦੇ ਬੰਦੇ ਨੂੰ ਲੌਕ ਕਰਨ ਵਿੱਚ ਕਾਮਯਾਬੀ ਹਾਸਲ ਕਰ ਲਈ ਸੀ। ਥੋੜ੍ਹੀ ਦੂਰੀ 'ਤੇ ਉਸ ਦਾ ਦੂਸਰਾ ਸਾਥੀ ਉਸ ਨੂੰ ਰਿਵਾਈਵ ਦੇਣ ਦੇ ਲਈ ਉਸ ਵੱਲ ਨੂੰ ਭੱਜਿਆ। ਮੇਰੇ ਸਾਥੀ ਨੇ ਉਸ 'ਤੇ ਵੀ ਤਾਬੜਤੋੜ ਫਾਇਰਿੰਗ ਕਰ ਦਿੱਤੀ ਸੀ। ਉਸਦੇ ਤਿੰਨ ਚਾਰ ਬਰਸਟ ਲੱਗ ਚੁੱਕੇ ਸਨ। ਉਹਨੇ ਗਿਨੀ ਸੂਟ ਪਾਇਆ ਹੋਇਆ ਸੀ। ਮੇਰੇ ਸਾਥੀ ਨੇ ਹਿੰਮਤ ਨਹੀਂ ਹਾਰੀ ਤੇ ਲਗਾਤਾਰ ਉਸ 'ਤੇ ਫਾਇਰਿੰਗ ਕਰਕੇ ਵਿਨਰ ਵਿਨਰ ਚਿਕਨ ਡਿਨਰ ਦੇ ਵਿੱਚ ਸਾਨੂੰ ਆਪਣਾ ਹਿੱਸੇਦਾਰ ਬਣਾ ਲਿਆ ਸੀ। ਅਸੀਂ ਵਾਪਸ ਆਏ ਅਤੇ ਉਹ ਉਸ ਦੇ ਨਾਲ ਵਿਕਟਰੀ ਡਾਂਸ ਕਰਨ ਲੱਗੇ। ਇਸ ਗੇਮ ਵਿੱਚ ਬਸ ਇੰਨਾ ਹੀ। ਜੇਕਰ ਤੁਸੀਂ ਮੇਰੇ ਚੈਨਲ 'ਤੇ ਆਏ ਹੋ ਪਹਿਲੀ ਵਾਰ, ਤਾਂ ਨੀਚੇ ਲਾਲ ਬਟਨ ਨੂੰ ਦਬਾ ਦਿਓ ਅਤੇ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਘੰਟੇ ਵਾਲਾ ਬਟਨ ਨੂੰ ਵੀ ਦਬਾਉਣਾ ਨਾ ਭੁੱਲਣਾ, ਤਾਂ ਕਿ ਮੇਰੀ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਮਿਲਾਂਗੇ ਬਹੁਤ ਜਲਦੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।